ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਤਹਿਸੀਲ ਇਹਨੂੰ ਤਪਾ ਪੈਂਦੀ ਹੈ। ਭਦੌੜ ਦੇ ਬਿਲਕੁਲ ਹੀ ਨੇੜ ਦਾ ਪਿੰਡ ਹੈ। ਭਦੌੜ ਇੱਥੋਂ ਮਸਾਂ ਤਿੰਨ ਕਿਲੋਮੀਟਰ ਹੋਊਗਾ। ਘਰ ਵੀ ਬਾਈ ਦਾ ਭਦੌੜ ਰੋਡ ਦੇ ਉੱਤੇ ਹੀ ਹੈ, ਜਦੋਂ ਆਪਾਂ ਛੰਨੇ ਗੁਲਾਬ ਸਿੰਘ ਵਾਲੇ ਤੋਂ ਭਦੌੜ ਨੂੰ ਜਾਂਦੇ ਹਾਂ। ਗੁਰਪ੍ਰੀਤ ਬਾਈ ਦੇ ਫਾਰਮ 'ਚੋਂ ਇਹ ਵੀਡੀਓ ਬਣਾ ਰਹੇ ਹਾਂ। ਫਾਰਮ ਬਾਈ ਦਾ ਬੈਕ ਸਾਈਡ ਦੇ ਉੱਤੇ ਹੈ, ਜਿਹਦੇ 'ਚ ਗਾਵਾਂ ਪੱਕੀਆਂ ਦੁੱਧ ਤੇ ਲੱਗੀਆਂ ਹੋਈਆਂ, ਇਹਦੀ ਹੋਮ ਬਰੀਡ ਹੈ। ਅੱਜ ਇੱਕ ਤਾਂ ਇਹ ਗਾਂ ਤੁਸੀਂ ਹੁਣ ਦੇਖ ਸਕਦੇ ਹੋ ਜਿਹੜੀ ਵਿਕਾਊ ਕੀਤੀ ਹੈ, ਇਹ ਬਾਈ ਦੇ ਆਪਦੇ ਫਾਰਮ ਦੇ ਵਿੱਚੋਂ ਹੀ ਬਰੀਡ ਕੀਤੀ ਹੋਈ ਹੈ। ਇਹਦੀ ਸੀਮਨ ਡਿਟੇਲ ਸਾਰੀ ਮਿਲ ਜਾਣੀ ਹੈ। ਹਵਾਨੇ ਤੇ ਬੜੀਆਂ ਚੰਗੀਆਂ ਨਾੜਾਂ, ਹਜੇ ਥੋੜੇ ਦਿਨ ਲੈਂਦੀ ਹੈ, ਥੋੜੀ ਕੱਚੀ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ, ਚੰਗੇ ਦੁੱਧ ਵਾਲੀ। ਇੱਕ ਮੁਰ੍ਹਾ ਨਸਲ ਦਾ ਝੋਟਾ ਜੈਡ ਬਲੈਕ ਹੈ, ਇਹ ਵੀ ਬਾਈ ਕਹਿੰਦਾ ਵੀ ਵੇਚਾਂਗੇ। ਤੇ ਇੱਕ ਮੱਝ ਦਿਖਾਉਣੀ ਹੈ ਦੱਸੋ ਜਿਹੜੀ ਚੰਗੇ ਦੁੱਧ ਵਾਲੀ। ਦੁੱਧ ਵੀ ਇਹ ਤੁਸੀਂ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫੁੱਲ ਫੇਰ ਲੈ ਕੇ ਜਾਇਓ। ਬਹੁਤ ਸੋਹਣੀ ਬਿਊਟੀ ਵਾਲੀ ਵੀ ਤੇ ਹਵਾਨਾ ਵੀ ਇਹਦਾ ਮੂੰਹੋਂ ਬੋਲੂਗਾ ਵੀ ਇਹ ਚੰਗੇ ਦੁੱਧ ਵਾਲੀ ਇੱਕ ਮੱਝ ਬਾਈ ਕੋਲ ਵਿਕਰੀ ਵਾਲੀ ਹੈ। ਲਾਈਵ ਚੋਂ ਆਉਣੀਆਂ ਸੀ ਦੋ ਝੋਟੀਆਂ, ਪਰ ਗਰਮੀ ਦੀ ਰੁੱਤ ਕੁਛ ਆਪਦੇ ਰੁਝੇਵੇਂ ਉੱਦਾਂ ਦੇ ਹੋ ਜਾਂਦੇ, ਜਿਹਦੇ ਕਰਕੇ ਲਾਈਵ ਨਹੀਂ ਚਵਾ ਸਕੇ। ਆਈਂ ਤੁਹਾਨੂੰ ਦਿਖਾ ਦਿੰਦੇ ਆ, ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਆਪ ਪਰਖ ਕਰਕੇ ਖਰੀਦੋ। ਸ਼ੁਰੂਆਤ ਇਸੇ ਤੋਂ ਕਰ ਲੈਂਦੇ ਹਾਂ। ਗੁਰਪ੍ਰੀਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ।
ਹਾਂਜੀ ਬਾਈ।
ਝੋਟੀ ਪਹਿਲੇ ਨੰਬਰ ਤੇ ਦਿਖਾਉਣੀ ਹੈ।
ਹਾਂਜੀ ਬਾਈ।
ਕਿੰਨਵਾਂ ਸੂਆ?
ਦੂਜਾ ਸੂਆ ਵੀਰੇ।
ਕਿੰਨੇ ਦਿਨਾਂ ਦੀ ਸੂਈ ਹੋਗੀ?
ਇਹ ਸੋਲਾਂ ਦਿਨਾਂ ਦੀ ਸੂਈ ਹੈ ਵੀਰੇ।
ਸੋਲਾਂ ਦਿਨਾਂ ਦੀ। ਇਸ ਟਾਈਮ ਦੁੱਧ ਕਿੰਨਾ ਉਹ ਕੰਡੇ ਤੋਲ ਵਾਲਾ?
ਜੇ ਵੀਰੇ ਲੀਟਰਾਂ ਨਾਲ ਮੇਰੇ ਨਾਲ ਤਾਂ ਅਠਾਰਾਂ ਹੋ ਜਾਊਗਾ ਤੇ ਊਂ ਜੋਖਮਾ ਸੋਲਾਂ ਹੋ ਜੇ, ਸਵਾ ਸੋਲਾਂ ਹੋ ਜੇ, ਮਾੜਾ ਮੋਟਾ ਪਾਈਆ ਘੱਟ ਜੀ, ਯਾਨੀ ਕਿ ਸੋਲਾਂ ਮੰਨ ਕੇ।
ਹੂੰ ਠੀਕ, ਸੋਲਾਂ ਦੇ ਆਸ-ਪਾਸ ਸੌਦਾ ਕਰ ਲਏ ਕੋਈ ਵੀ ਭਰਾ।
ਹਾਂਜੀ।
ਕੰਡੇ ਤੋਲ ਵਾਲਾ ਸੋਲਾਂ ਨਾ।
ਹਾਂਜੀ ਬਾਈ।
ਸੂਆ ਦੂਜਾ, ਸੀਮਨ ਦੀ ਡਿਟੇਲ ਕੋਈ, ਕਿਹੜੇ ਬੁੱਲ ਦੀ ਹੈ ਇਹ?
ਵੀਰੇ ਸਰਕਾਰੀ ਸੀਮਨ ਦੀ, ਅਗਲੇ ਨੇ ਦੱਸਿਆ ਸੀ, ਨਾ ਮੈਥੋਂ ਝੂਠ ਬੋਲਿਆ ਜਾਵੇ ਨਾ ਮੈਂ ਬੋਲਾਂ।
ਹਾਂ, ਠੀਕ ਹੈ। ਬੱਚਾ ਕੀ ਦੇਗੀ ਇਹ?
ਬੱਚਾ ਕੱਟਾ ਜੀ, ਉਹ ਬੈਠਾ ਗਾ, ਉਹ ਵੀ ਸਰਕਾਰੀ ਸੀਮਨ ਦੀ ਆ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਕਰਦੇ ਹੋ ਗੁਰਪ੍ਰੀਤ ਬਾਈ?
ਡਿਮਾਂਡ ਵੀਰੇ ਜੀ ਬਸ ਐ ਨਹੀਂ ਹੈਗਾ ਵੀ ਕੋਈ ਬੰਦਾ ਮੈਨੂੰ ਕਹੂਗਾ ਵੀ ਵੀਹ ਬਾਈ ਵੀਹ ਘੱਟ ਲੈ ਲਾ, ਦਸ ਘੱਟ ਲੈ ਲਾ, ਆਪਾਂ ਉਹ ਘੱਟ ਲੈਣੀ ਨਹੀਂ।
ਹਾਂ, ਠੀਕ ਹੈ,
ਬੇਸ਼ੱਕ ਫੋਨ ਨਾਲ ਆਇਓ, ਗੁੱਸਾ ਨਾ ਕਰਿਓ, ਲੇਬਰ ਲੂਬਰ ਗਈ ਵੀ ਆ, ਕੰਮ ਆ ਜ਼ਿਆਦਾ।
ਹਾਂ ਠੀਕ ਹੈ ਬਾਈ,
ਤੇ ਇਹਦਾ ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਲੈਣਾ ਦੇਣਾ।
ਠੀਕ ਹੈ। ਤੋਰ ਕੇ ਸਹੀ ਹੈ ਦੋਸਤੋ, ਤੋਰ ਕੇ ਝੋਟੀ ਦਿਖਾ ਦਿੰਨੇ ਆ।
ਉਹ ਇਹ ਜਿਹਦਾ ਪੰਜ ਲੱਖ ਮੰਗਦੇ ਆ। ਤੇ
ਦੋ ਲੱਖ ਤੇ ਸੱਤਰ ਹਜ਼ਾਰ ਰੇਟ।
ਜੇ ਬਸਮਾ ਕੇ ਤੋਰ ਕੇ ਦਿਖਾਉਣੀ ਤਾਂ ਬਸਮਾ ਕੇ ਤੋਰ ਕੇ ਦਿਖਾ ਦਿੰਦੇ।
ਨਹੀਂ, ਬਾਅਦ ਚ ਪਸਮਾਵਾਂਗੇ।
ਅੱਛਾ,
ਕਿਹੜਾ ਐਂ ਦੇਖਿਓ ਦੋਸਤੋ, ਬਾਅਦ ਚ ਪਸਮਾ ਲਾਂਗੇ। ਪਹਿਲਾਂ ਹੀ ਪਸਮਾਉਣੇ ਆ ਤਾਂ ਫਿਰ ਕਈ ਵਾਰ ਐਂ ਸ਼ੱਕ ਜਿਹਾ ਹੋ ਜਾਂਦਾ ਵੀ ਸ਼ਾਇਦ ਹਵਾਨਾ ਜਿਹੜਾ ਦੁੱਧ ਰੋਕ ਕੇ ਨਾ ਬਣਿਆ ਹੋਵੇ। ਬਾਅਦ ਚ ਇਹਨੂੰ ਪਸਮਾਵਾਂਗੇ ਵੀ, ਕੋਸ਼ਿਸ਼ ਕਰਾਂਗੇ ਵੀ ਧਾਰਾਂ ਵੀ ਮਾਰ ਦਿਆਂਗੇ ਵੀਡੀਓ 'ਚ। ਵੈਸੇ ਪਾਸ ਤੁਸੀਂ ਆਪ ਆ ਕੀ ਕਰਨੀ ਹੋਊਗੀ। ਲੈ ਵੀ ਦੋਸਤੋ, ਝੋਟੀ ਦੇਖ ਲਓ ਹੁਣ ਤੁਸੀਂ, ਇਹਦੀ ਬਿਊਟੀ ਦੇਖ ਸਕਦੇ ਹੋ, ਥਣਾਂ 'ਚ ਬਿੱਥੀ ਦੇਖ ਸਕਦੇ ਹੋ, ਹਵਾਨਾ ਪੂਰਾ ਜ਼ਬਰਦਸਤ, ਬਹੁਤ ਸੋਹਣਾ ਦਿਸਦਾ। ਅੰਦਰ ਨੂੰ ਹੀ ਲੈ ਜੀ ਬਾਈ।
ਉਹਦੇ ਕੋਲੇ ਖੜ ਜਾ ਉਹਦੇ।
ਸੋ ਦੇਖੋ ਤੁਸੀਂ ਇਸ ਝੋਟੀ ਨੂੰ, ਦੋ ਲੱਖ ਸੱਤਰ ਹਜ਼ਾਰ ਇਹਦੀ ਡਿਮਾਂਡ ਆ ਦੋਸਤੋ। ਥਣ ਹਵਾਨੇ ਵੱਲੋਂ ਵੀ ਕਮਾਲ ਦੀ ਝੋਟੀ, ਬਿਊਟੀ ਵੀ ਬਾਈ ਕੱਚੇ ਚ ਲੈ ਜੀ। ਹੁਣ ਸਾਈਡ ਤੋਂ ਦੇਖ ਲਓ ਹਵਾਨਾ ਇਹਦਾ ਤੁਸੀਂ। ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਸਾਫ ਸੁਥਰੀ ਸੁਨੱਖੀ ਝੋਟੀ, ਹਾਈਟ ਲੈਂਥ ਫੁੱਲ ਹੈ। ਢਾਂਚਾ ਹੁਣ ਬਾਈ ਮੋੜੂਗਾ ਇਧਰੋਂ ਤਾਂ ਫੇਰ ਤੁਸੀਂ ਦੇਖ ਲਿਓ। ਚੰਗੀ ਸੰਭਾਲ ਦੋਸਤੋ ਇਹਨਾਂ ਪਸ਼ੂਆਂ ਦੀ ਬਾਈ ਕਰਦਾ ਹੈ, ਇਹ ਸਾਰੇ ਜਾਣਦੇ ਹੋ ਜਿਹੜੇ ਵੀਰ ਇਸ ਨੂੰ ਪਹਿਲਾਂ ਤੋਂ ਜਾਣਦੇ ਆ। ਹਵਾਨੇ ਦੀ ਬਣਾਵਟ ਝੋਟੀ ਦੀ ਬੜੀ ਚੰਗੀ ਹੈ। ਸਿੱਧੀ ਲੈ ਜੀ ਗੁਰਪ੍ਰੀਤ ਬਾਈ ਇੱਕ ਵਾਰ ਧੁੱਪ ਵੱਲ ਨੂੰ ਹੀ।
ਗੋਹਾ ਕੱਢ ਦੇ
ਸੋ ਮੈਂ ਕੋਸ਼ਿਸ਼ ਕਰਦਾ ਹੁੰਦਾ ਇਦਾਂ ਦਾ ਪਸ਼ੂ ਥੋੜਾ ਲੰਬਾ ਤੋਰਿਆ ਜਾਵੇ, ਤੁਸੀਂ ਸਮਝ ਸਕੋ ਇਹਦੇ ਢਾਂਚੇ ਨੂੰ, ਇਹਦੇ ਥਣ ਹਵਾਨੇ ਨੂੰ। ਲਿਆਓ ਬਾਈ। ਹਵਾਨੇ ਤੇ ਨਾੜਾਂ ਬੜੀਆਂ ਸੋਹਣੀਆਂ ਦੋਸਤੋ ਉਰਲੇ ਪਾਸੇ ਦਿਸਣਗੀਆਂ ਤੁਹਾਨੂੰ। ਇਹਦੇ ਨਾਲ ਬੱਚਾ ਮੇਲ ਕਾਫ ਹੈ ਇਸ ਵਾਰ। ਸੋ ਇਹ ਕੱਟਾ ਵੀ ਦੋਸਤੋ ਇਸ ਝੋਟੀ ਦਾ ਤੁਸੀਂ ਇੱਕ ਵਾਰ ਦੇਖ ਲਓ। ਇਹ ਬੱਚੇ ਨੂੰ ਜਨਮ ਦਿੱਤਾ ਹੈ ਇਸ ਝੋਟੀ ਨੇ। ਸੋ ਸੋਹਣਾ ਬੱਚਾ ਦਿੱਤਾ ਹੈ, ਇਦਾਂ ਦਾ ਇਹਦਾ ਢਾਂਚਾ ਰੁੱਖ ਹੈ।
ਬਾਲਟੀ।
ਇੱਕ ਦੋਸਤੋ ਗਾਂ ਵੀ ਬਾਈ ਨੇ ਵੇਚਣੀ ਹੈ। ਗੁਰਪ੍ਰੀਤ, ਜਿਹੜੀ ਇਹ ਗਾਂ ਵੇਚਣੀ ਬਾਈ ਆਪਣੇ ਫਾਰਮ ਦੀ, ਬਾਅਦ ਚ ਪਸਮਾਉਣੇ ਬਾਈ।
ਪਹਿਲਾਂ ਇਹ ਪਸਮਾ ਕੀ ਨਾ ਦਿਖਾ ਦਿੰਦੇ। ਅੱਛਾ,
ਗਾਂ ਦੀ ਡਿਟੇਲ ਥੋੜੀ ਦੇ ਦਈਏ।
ਇਹ ਵੀਰੇ ਸਟੋਕੀ ਦੀ ਆ ਤੇ ਚਾਲੀ ਕਿਲੋ ਇਹਨੇ ਪਹਿਲੇ ਸੂਏ ਦੁੱਧ ਦਿੱਤਾ ਗਾ।
ਠੀਕ ਹੈ। ਇਹ ਆਪਣੇ ਘਰ ਦੀ ਹੈ, ਇਹ ਵੀ ਖਰੀਦੀ ਵੀ?
ਨਹੀਂ ਵੀਰੇ, ਨਹੀਂ ਲਈ ਆ, ਤੁਸੀਂ ਘਰ ਦੀ ਕਹਤਾ।
ਠੀਕ,
ਦੇਖ ਮੈਂ ਫਿਰ ਵੀ ਨਹੀਂ ਮੈਥੋਂ ਝੂਠ ਬੋਲਦਾ, ਯਾਨੀ ਕਿ ਜਿਹੜੇ ਫਾਰਮ 'ਚੋਂ ਆਪਾਂ ਲਈ ਆ ਉਹ ਬੰਦੇ ਕੋਲੇ ਚਾਰ ਚੱਪੇ ਦੀ ਥੋੜੀ ਸਮੱਸਿਆ ਆ ਗਈ ਸੀ ਤੇ ਮੈਂ ਤਾਂ ਪੰਜਾਹ ਦਿਨਾਂ ਦੀ ਕੱਚੀ ਲਿਆਇਆ ਸੀ।
ਓਕੇ। ਹੂੰ ਅੱਛਾ, ਠੀਕ ਹੈ। ਹੁਣ ਇਹਦਾ ਕਿੰਨਾ ਟਾਈਮ ਰਹਿੰਦਾ?
ਹੁਣ ਇਹਦੇ ਦਸ ਦਿਨ ਰਹਿ ਗਏ ਵੀਰੇ।
ਦਸ ਦਿਨ ਰਹਿ ਗਏ। ਸਟੋਕੀ ਦੀ ਆਪ ਹੈ ਤੇ ਇਹਦੇ ਸੀਮਨ ਕਿਹੜਾ ਲੱਗਾ?
ਹਾਂ, ਵਰਲਡ ਵਾਈਡ ਦਾ ਉੱਥੇ ਮੈਂ ਦੇ ਦੂੰਗਾ, ਮੇਰੇ ਫੋਨ 'ਚ ਹੀ ਆ ਫੋਟੋ ਬੁੱਲ ਦੀ।
ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਈ?
ਰੇਟ ਵੀਰੇ ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਲੈਣਾ ਲੈਣਾ।
ਠੀਕ ਹੈ। ਦਿਨ ਕਿੰਨੇ ਦੱਸਿਆ ਰਹਿ ਗਏ?
ਦਿਨ ਦਸ ਪਏ ਆ ਜੀ।
ਤੋਰੀ ਬਾਈ, ਬਾਲਟੀ ਬਾਅਦ ਚ ਚੱਕਦੇ ਹਾਂ ਬਈ ਆਪਾਂ।
ਤੋਲ ਦੇ ਛੋਟੂ ਤੋਂ।
ਸੋ ਦੋਸਤੋ ਦੂਜਾ ਸੂਆ ਸੂੰਦੀ ਹੈ, ਸਟੋਕੀ ਦੀ ਹੈ, ਚਾਲੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ ਹੈ। ਅੰਦਰ ਨੂੰ ਲੈ ਜਾਓ ਬੇਟਾ।
ਸਨਪ੍ਰੀਤ
ਸੋ ਨਾੜਾਂ ਫੁੱਲ ਆ ਹਵਾਨੇ ਤੇ, ਹਵਾਨਾ ਫਿਕਸ ਜਾਂ ਰੱਖੂਗੀ। ਹਜੇ ਦਿਨ ਪਏ ਆ ਦਸ ਦੋਸਤੋ। ਚਾਲੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਹੈ, ਦੂਜਾ ਸੂਆ ਸੂ ਰਹੀ ਹੈ। ਲਿਓ ਬਾਈ, ਵਰਲਡ ਵਾਈਡ ਦੇ ਕਿਸੇ ਬੁੱਲ ਦਾ ਸੀਮਨ ਲੱਗਾ। ਬਾਈ ਕਹਿੰਦਾ ਵੀ ਉਹ ਡਾਟਾ ਸਾਰਾ ਮੋਬਾਈਲ 'ਚ ਹੈ। ਮੈਂ ਸੌਰੀ ਫੀਲ ਕਰਦਾ ਇਸ ਪੱਖ ਤੋਂ ਵੀ ਮੈਂ ਸ਼ੁਰੂ 'ਚ ਕਿਹਾ ਸੀ ਬਾਈ ਦੀ ਹੋਮ ਬਰੀਡ ਹੈ, ਕਿਉਂਕਿ ਜਿਹੜੀਆਂ ਇਹਦੇ ਕੋਲ ਵਹਿੜਾਂ ਉਹ ਵੀ ਲਗਭਗ ਇਸੇ ਤਰ੍ਹਾਂ ਚੰਗੇ ਢਾਂਚਿਆਂ ਦੀਆਂ, ਚੰਗਾ ਸੋਹਣੀਆਂ। ਉਹ ਇਹ ਬਾਈ ਦੀ ਖਰੀਦੀ ਹੋਈ ਵਹਿੜ ਹੈ। ਦੋਨੇ ਪਾਸੇ ਨਾੜਾਂ ਜਿਵੇਂ ਫੁਲਕਾਰੀ ਦੇ ਉੱਤੇ ਡਿਜ਼ਾਈਨ ਪਾਏ ਹੁੰਦੇ, ਇਸ ਤਰੀਕੇ ਦੇ ਨਾਲ ਤੁਹਾਨੂੰ ਹਵਾਨੇ ਦੇ ਉੱਤੇ ਦਿਸਣਗੀਆਂ। ਪੇਟ ਦਾ ਸਾਈਜ਼ ਕਾਫੀ ਚੰਗਾ ਦਿਸਦਾ। ਇਧਰੋਂ ਤੁਸੀਂ ਨਾੜਾਂ ਦੇਖੋ ਹਵਾਨੇ ਤੇ, ਸੇਮ ਪਰਲੇ ਪਾਸੇ ਤੋਂ ਤੁਹਾਨੂੰ ਦਿਸਣਗੀਆਂ। ਇਧਰੋਂ ਵੀ ਤੁਸੀਂ ਦੇਖ ਸਕਦੇ ਹੋ।
WhatsApp ਤੇ ਅਠਾਨਵੇਂ ਸੱਤ ਸੌ ਤਿਹੱਤਰ ਨੰਬਰ ਲਈ।
ਸੋ ਹਵਾਨਾ ਦੋਸਤੋ ਦੇਖੋ, ਅਜੇ ਦਸ ਦਿਨ ਇਸ ਵੈੜ ਨੇ ਲੈਣੇ ਬਾਈ, ਪੂਛ ਫੜ ਲਈ, ਅਜੇ ਇੱਕ ਢਿੱਲਾ ਹਵਾਨਾ ਪਿਆ ਕਿਉਂਕਿ ਅੱਗੋਂ ਭਰਨਾ ਸ਼ੁਰੂ ਕੀਤਾ। ਸਟੋਕੀ ਬੁੱਲ ਦੀ ਵੈੜ ਆ ਦੋਸਤੋ, ਆਸ ਹੈ ਵੀ ਸੋਹਣਾ ਦੁੱਧ ਦੇਊਗੀ। ਪਸੰਦ ਆਵੇ, ਇੱਕ ਲੱਖ ਤੇ ਸੱਠ ਹਜ਼ਾਰ ਰੇਟ ਹੈ। ਸੋ ਇਹ ਦੇਖੋ, ਇਹ ਤੋਂ ਇਲਾਵਾ ਇੱਕ ਕੱਟਾ ਬਾਈ ਨੇ ਵੇਚਣਾ। ਗੁਰਪ੍ਰੀਤ, ਇਹ ਬਾਈ ਕੱਟਾ ਖਰੀਦਿਆ ਹੋਇਆ ਆਪਣਾ?
ਵੀਰੇ ਇਹ ਨਾ ਜਿਹੜੇ ਇੱਥੇ ਤੂੰ ਵੀਡੀਓ ਬਣਾ ਕੇ ਜਾਣਾ ਹੁੰਦਾ ਖੇਤਾਂ 'ਚ, ਉਹ ਮੁੰਡਿਆਂ ਦੀ, ਆਹ ਕੁਲਵਿੰਦਰ ਹੁਣੀ, ਉਹ ਜਾਣੀ ਕਿ ਵਾਹਵਾ ਜ਼ਿਆਦਾ ਚੰਗੀਆਂ ਮਹੀਆਂ ਰੱਖਦੇ ਆ ਬੰਦੇ, ਉਹਨਾਂ ਤੋਂ ਲਿਆ ਸੀਗਾ।
ਠੀਕ ਹੈ, ਬਾਈ ਕੁਲਵਿੰਦਰ ਹੋਰੀ। ਹੂੰ ਹੂੰ ਠੀਕ ਹੈ,
ਜਾਣੀ ਕਿ ਉਹਨਾਂ ਦੇ ਦੱਸਣ ਮੁਤਾਬਕ ਇਹ ਮਨੱਤੀ ਦਾ ਗਾ, ਠੀਕ ਹੈ ਨਾ।
ਠੀਕ ਹੈ, ਹੂੰ
ਤੇ ਉਹਨਾਂ ਦੀ ਮੈਂ ਉਹ ਸਤਾਰਾਂ ਕਿਲੋ ਦੁੱਧ ਦਿੰਦੀ ਸੀ ਤੇ ਉਹਦੇ ਮੈਂ ਉਹਨਾਂ ਤੋਂ ਲਿਆ ਸੀ।
ਠੀਕ ਹੈ। ਕਿੰਨੀ ਉਮਰ ਹੈ ਇਹਦੀ ਬਾਈ?
ਇਹ ਵੀਰੇ ਦੋਂਦਾ ਹੋ ਗਿਆ।
ਦੋ ਦੰਦ ਹੋ ਗਿਆ।
ਹਾਂਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਵੀਰੇ ਬਸ ਜਾਣੀ ਕਿ ਕੋਈ ਰੱਖਣ ਵਾਲਾ ਬੰਦਾ ਲੈ ਜੇ, ਆਪਾਂ ਵੱਧ ਨਹੀਂ ਕਰਨਾ, ਸੱਠ ਹਜ਼ਾਰ ਰੁਪਏ ਲੈਣਾ ਯਾਰ।
ਠੀਕ ਹੈ। ਸੋ ਦੋਸਤੋ ਦੋ ਦੰਦ ਹੈ, ਸੱਠ ਹਜ਼ਾਰ ਰੇਟ ਹੈ। ਮਾਂ ਦਾ ਦੁੱਧ ਸਤਾਰਾਂ ਕਿੱਲੋ ਬਾਈ ਕਹਿੰਦਾ, ਮਾਲਕਾਂ ਦੇ ਦੱਸਣ ਮੁਤਾਬਕ ਹੈ। ਤੇ ਐਮ ਉਨੱਤੀ ਬੁੱਲ ਦਾ ਇਹ ਬੱਚਾ ਹੈ, ਜੈਡ ਬਲੈਕ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ ਇਸੇ ਤਰ੍ਹਾਂ ਹੀ ਖੜੇ ਨੂੰ। ਆਪਾਂ ਇਸੇ ਵੀਡੀਓ ਦੇ ਵਿੱਚ ਝੋਟੀ ਜਿਹੜੀ ਉਹ ਪਸਮਾਉਣੀ ਵੀ ਹੈ ਤੇ ਤਾਂ ਕੋਸ਼ਿਸ਼ ਕਰ ਲਾਂਗੇ ਵੀ ਮਾਰ ਕੇ ਤੁਹਾਨੂੰ ਦਿਖਾ ਦਈਏ। ਇਹਦਾ ਬੱਚਾ ਛੱਡਣਾ ਪਊ?
ਵੀਰੇ ਮੈਂ ਤਾਂ ਤਿੰਨ ਦਿਨ ਹੀ ਛੱਡਿਆ ਸੀ, ਕਿਸੇ ਦਾ ਵੀ ਨਹੀਂ ਛੱਡਦਾ, ਕਿਸੇ ਦਾ ਵੀ ਨਹੀਂ ਛੱਡਦਾ, ਨਾ ਦੂਜੀ ਦਾ ਵੀ ਨਹੀਂ ਛੱਡਦਾ।
ਛੱਡਦੇ ਨਹੀਂ? ਅੱਛਾ, ਹੁਣ ਛੱਡਦੇ ਨਹੀਂ, ਕਿਸੇ ਦਾ ਵੀ ਨਹੀਂ ਛੱਡਦੇ।
ਜੋ ਐਂ ਖੜਕ ਵੀ ਬਾਅਦ ਚ ਸੂਈ ਚੋਂ ਬਾ ਫੇਰ ਤਾਂ ਐ ਮੰਨ ਵੀ ਚੀਕਾਂ ਹੀ ਮਾਰਨੀ ਦੋਨੇ।
ਹਾਂ, ਅੱਛਾ, ਪਸਮਾਉਂਦੀ ਉਸੇ ਨਾਲ
ਬਾ ਆਹ ਦੇਖ, ਇੱਕ ਨਹੀਂ ਐ ਨਹੀਂ ਅਗਲਾ ਕਹਿੰਦਾ ਖਣੀ ਝੂਠ ਬੋਲਦਾ, ਐ ਥੱਲੇ ਬੈਠ, ਵਾਹ ਪਾਰ ਹੀ ਆ ਕੰਮ, ਜਿਹੜੀ ਥੱਲੇ ਮਰਜੀ, ਐ ਨਹੀਂ ਹੈਗਾ ਵੀ ਆਪਾਂ।
ਹੂੰ ਅੱਛਾ ਅੱਛਾ ਅੱਛਾ, ਇਹ ਇਹ ਆਪਾਂ ਪਸਮਾਉਣੀ ਹੈ ਨਾ ਦੋਸਤੋ।
ਹਾਂ, ਪਾਣੀ ਦੇ ਦੇ ਪੁੱਤ,
ਇਹ ਇਹ ਵੀ ਖਾਸ ਗੱਲ ਹੈ ਕਿਉਂਕਿ ਗਾਵਾਂ ਬਾਈ ਸੰਭਾਲਦਾ, ਗਾਵਾਂ ਵਰਗੀਆਂ ਹੀ ਮੱਝਾਂ ਹੋ ਜਾਂਦੀਆਂ। ਬਹੁਤ ਵਾਰ ਇਹ ਗੱਲ ਨੋਟ ਕੀਤੀ ਹੈ ਵੀ ਜੇ ਤੁਸੀਂ ਸ਼ੌਂਕ ਪਸ਼ੂਆਂ ਦਾ ਰੱਖਦੇ ਆ ਤੇ ਮੋਹ ਨਾਲ ਇਹਨਾਂ ਨੂੰ ਸਾਂਭਦੇ ਆ, ਤਾਂ ਫਿਰ ਭਾਵੇਂ ਮੱਝ ਆ ਭਾਵੇਂ ਗਾਂ, ਫਿਰ ਇਹ ਵਾਧਾ ਕਰਦੀਆਂ।
ਪਾਣੀ ਦਾ ਲੀਟਰ। ਐ ਨਹੀਂ ਹੈਗਾ ਵੀ ਕਿਸੇ ਗੱਲੋਂ ਵੀ ਕੱਚੀ ਰਹਿ ਜੂਗੀ, ਜੇ ਸਾਂਭਦੇ ਆ ਤਾਂ ਪੂਰੀ ਫੁੱਲ ਸਾਂਭਣੀ ਆ, ਤੇ ਨਹੀਂ ਆਪਾਂ ਰੱਖਣ ਵਾਲੇ ਪਾਸੇ ਹੀ ਨਾ ਹੋ।
ਸਹੀ, ਹੂੰ ਸਹੀ ਹੈ। ਸੋ ਇੱਕ ਸੋਹਣੀ ਝੋਟੀ ਤੁਹਾਨੂੰ ਦਿਖਾ ਰਿਹਾ, ਸੋਲਾਂ ਕੁ ਦਿਨਾਂ ਦੀ ਸੂਈ ਹੈ ਦੋਸਤੋ। ਬੱਚਾ ਛੱਡਣਾ ਨਾ ਛੱਡਣਾ ਤੁਹਾਡੀ ਖੁਸ਼ੀ ਹੈ। ਬਾਈ ਦਾ ਗਾਵਾਂ ਦਾ ਫਾਰਮ, ਉਹਦੇ ਕਰਕੇ ਬੱਚੇ ਛੱਡਦੇ ਨਹੀਂਗੇ। ਸੋ ਦੋਸਤੋ ਪਸਮਾ ਕਰੇ ਹੀ ਇਹ ਝੋਟੀ। ਥਣ ਪਹਿਲਾਂ ਜਿਹੜਾ ਸਾਈਜ਼ ਦਿੰਦਾ ਸੀ ਉਹਦੇ ਨਾਲੋਂ ਦੁੱਗਣੇ ਹੀ ਕੱਢ ਲਏ ਆ ਪਸਮਾ ਦੇ ਵਿੱਚ। ਅਗਲੇ ਥਣ ਦਾ ਸਾਈਜ਼ ਤੁਸੀਂ ਦੇਖੋ, ਪਿਛਲੇ ਥਣ ਦੇ ਪਛਾਣ ਨੂੰ ਲੱਤਾਂ ਦੇ ਸੰਨ ਚ ਰਹਿ ਜਾਂਦੇ।
ਧਾਰਾ ਮਾਰ ਕੇ ਦਿਆਂ
ਹਾਂ ਬਾਈ ਮਾਰਾਂਗੇ ਤਾਂ ਅਗਲੇ ਥਣਾਂ ਚੋਂ ਧਾਰਾਂ ਦੇਖ ਲਓ, ਪਿਛਲੇ ਥਣਾਂ ਚੋਂ ਮਾਰ ਦਿੰਦੇ ਸੀ ਧਾਰਾਂ,
ਤਾਂ ਮਾੜਾ ਜਿਹਾ ਨਾ।
ਕਿਉਂਕਿ ਥਣ ਪਛਾਣ ਕਰਕੇ ਚਲੂਗੀ। ਇਹ ਪਿਛਲੇ ਥਣਾਂ ਚੋਂ ਧਾਰਾਂ ਤੁਸੀਂ ਦੇਖ ਲਓ। ਸੋ ਹੁਣ ਪਸਮਨ ਤੋਂ ਬਾਅਦ ਚ ਥਣ ਦੇਖ ਲਓ, ਇਹਦੇ ਥਣ ਦਾ ਸਾਈਜ਼ ਦੇਖ ਲਓ, ਸੋਹਣਾ ਥਣ ਦਾ ਸਾਈਜ਼ ਕਰਦੀ ਦੋਸਤੋ ਪਸਮਾ ਦੇ ਵਿੱਚ ਝੋਟੀ। ਸੀਲ ਸ਼ਰੀਫ ਫੁੱਲ ਹੈ, ਢਾਂਚਾ ਤੁਸੀਂ ਇਹਦਾ ਦੇਖੋ। ਸੋ ਅੱਜ ਦੀ ਵੀਡੀਓ ਦੇ ਤਿੰਨ ਨਗ ਬਾਈ ਗੁਰਪ੍ਰੀਤ ਕੋਲ ਵਿਕਰੀ ਵਾਲੇ ਸੀ ਤੇ ਤਿੰਨੇ ਤੁਹਾਨੂੰ ਮੈਂ ਦਿਖਾ ਚੁੱਕਿਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।